ਕੀ ਹੁੰਦਾ ਜਦੋਂ ਮੈਂ ਤੇਰੇ ਵਰਗਾ ਸੀ, ਘੋੜੇ ਵਰਗਾ ਸੀ।
ਕੀ?
ਸਕੂਟਰੀ ਕਿੱਧਰ ਚਕਾਤੀ?
ਕੰਮ ਤੇ ਜਾਂਦੀ ਆ, ਹੋਰ ਕਿੱਥੇ ਚਕਾਤੀ ਮੈਂ? ਵਗ ਜਾ, ਵਗ ਜਾ।
ਓਏ ਬੱਸ ਜਾਂਦੀ ਆ ਰੇ।
ਉਹ ਬੱਸ ਜੇ ਯਾਰ, ਹੁਣ ਟਾਈਮ ਕਿੱਥੇ ਆ ਬੱਸ ਦਾ? ਅੱਧੇ ਘੰਟੇ ਤੱਕ ਆਊਗੀ, ਫੇਰ ਲੇਟ ਹੋ ਜੂਗੀ ਕੰਮ ਤੋਂ।
ਮੈਂ ਤੈਨੂੰ ਇੱਕ ਗੱਲ ਦੱਸਦਾ, ਤੀਵੀਂ ਭਜਾਵੇਂਗਾ ਆਪਦੀ ਤੂੰ ਤੀਵੀਂ?
ਚਾਹੇ ਤੀਵੀਂ ਨਾ ਭੱਜੇ, ਤੂੰ ਗੱਲਾਂ ਨਾਲ ਜ਼ਰੂਰ ਭਜਾ ਦੇਂਗਾ। ਹੁਣ ਕਿੱਥੇ ਯਾਰ ਜਾਊਗੀ, ਬੱਸਾਂ ਤੇ ਧੱਕੇ ਖਾਂਦੀ ਯਾਰ ਇਹ।
ਕੱਢਦਾ ਓਏ, ਕਾਹਨੂੰ ਹੱਥ ਚੋਂ ਕੱਢਦਾ, ਕੀ ਲੈਣਾ ਆਪਾਂ ਨੌਕਰੀਆਂ ਤੋਂ ਕੰਜਰ ਦੇ। ਅੱਗੇ ਵੱਡੀ ਬੇਬੇ ਨੌਕਰੀ ਕਰਦੀ ਸੀ, ਆ ਤੇਰੇ ਲਈ ਪਰ ਭਰਜਾਈ ਨੌਕਰੀ ਕਰਦੀ ਐ।
ਵੱਡੀ ਬੇਬੇ ਵੇਲੇ ਟਾਈਮ ਹੈਗਾ ਸੀ, ਵੱਡੀ ਬੇਬਿਆਂ ਨੇ ਭੈਣਾਂ ਪੜ੍ਹੀਆਂ ਹੋਈਆਂ ਸੀ, ਬੀਏ ਕਰੀਆਂ ਹੋਈਆਂ ਸੀ।
ਰੋਟੀ ਤਾਂ ਉਹ ਵੀ ਖਾਂਦੀ ਸੀ।
ਓ ਯਾਰ, ਫਿਰ ਹੁਣ ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾਗਾ।
ਕੀ ਚੋਦਾ, ਤਰਸ ਆਉਂਦਾ ਮੈਨੂੰ ਤੇਰੇ ਤੇ, ਤਰਸ ਹੈਂ।
ਨਹੀਂ, ਫਿਰ ਕਾਹਦੇ ਖਾਤਰ ਲਈ ਆ ਹੁਣ ਇਹ? ਵੇਚ ਦਿੰਦੇ ਆ ਮੇਰੇ ਸਾਲੀ ਨੂੰ, ਦੱਸ ਦੇ।
ਮੈਂ ਤਾਂ ਕਹੀ ਨਹੀਂ ਵੀ ਜੰਤਰ ਲਓ ਇਹ ਤੀਵੀਂ ਵਾਲਾ, ਮੈਂ ਤਾਂ ਤੀਵੀਂ ਵਾਲੇ ਜੰਤਰ ਦੇ ਊਂ ਖਿਲਾਫ ਆ।
ਓਏ ਜੇ ਕੋਈ